ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
Baba Deep Singh ji, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ।
ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ।
ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ।
ਬਾਂਹ ਫੜ ਲੋ ਤੇ ਲਾ ਦੋ ਪਾਰ ਬੇੜੇ, ਬਾਬਾ ਦੀਪ ਸਿੰਘ ਜੀ ਮੇਰੇ।
ਬਾਂਹ ਫੜ ਲੋ ਤੇ ਲਾ ਦੋ ਪਾਰ ਬੇੜੇ, ਬਾਬਾ ਦੀਪ ਸਿੰਘ ਜੀ ਮੇਰੇ।
ਤੁਹਾਨੂੰ ਕਿੰਨੇ ਸਾਲ ਹੋ ਗਏ?
ਮੇਰਾ
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਆਲ ਓਵਰ ਹਰ ਥਾਂ ਤੇ ਪਿੰਡ ਪਹੂ ਪਿੰਡ ਜਾਣ ਦੀਆਂ ਤਿਆਰੀਆਂ ਸਮੂਹ ਸੰਗਤਾਂ ਵੱਲੋਂ ਕੀਤੀਆਂ ਜਾਂਦੀਆਂ। ਅੱਜ ਬਹੁਤ ਖੁਸ਼ੀ ਨਾਲ ਸੰਗਤਾਂ ਮਨਾ ਰਹੀਆਂ ਔਰ ਸਮੂਹ ਸੰਗਤਾਂ ਵੱਲੋਂ ਬਹੁਤ ਵੱਧ ਚੜ੍ਹ ਕੇ ਲੰਗਰ ਪ੍ਰਸ਼ਾਦੇ ਲਾਏ ਜਾ ਰਹੇ ਹਨ। ਨਗਰ ਠੰਡਗੜ੍ਹ ਦੇ ਵਿੱਚ ਨੌਜਵਾਨ ਸੇਵਕ ਸਿੰਘਾਂ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਬਹੁਤ ਵੱਧ ਚੜ੍ਹ ਕੇ ਸੇਵਾ ਨਿਭਾਈ ਜਾ ਰਹੀ ਹੈ। ਬਹੁਤ ਵਧੀਆ ਜਲ ਪਾਣੀ ਪ੍ਰਸ਼ਾਦਾ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜਿਆਂ ਦਾ ਲੰਗਰ ਲਾਇਆ ਜਾ ਰਿਹਾ ਹੈ। ਗੁਰੂ ਨਿਰਮਲ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਚਲੋ, ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ, ਇੱਕ ਮਿੰਟ, ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਅਸੀਂ ਇਹ ਮੈਸੇਜ ਕਰਦੇ ਹਾਂ ਕਿ ਜੋ ਸਮੇਂ ਦੇ ਮੁਤਾਬਕ ਜੋ ਅੱਜ ਸਮਾਂ ਚੱਲ ਰਿਹਾ, ਸਮਾਂ ਬਹੁਤ ਭਿਆਨਕ ਜਿਹੜਾ ਇਹ ਚੱਲ ਰਿਹਾ ਹੈ। ਮੁੰਡੇ ਜਿਹੜੇ ਆ ਨੌਜਵਾਨ ਬਹੁਤ, ਇਹਨਾਂ ਦੇ ਉੱਤੇ ਮਹਾਰਾਜ ਦੀ ਅਪਾਰ ਕਿਰਪਾ ਹੈ। ਉਹ ਸਮੇਂ ਤੋਂ ਰਸਤੇ ਤੋਂ ਉਹਨਾਂ ਨੂੰ ਉਹਨਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਗੁਰੂ ਦੀ ਹਜ਼ੂਰੀ ਅੰਦਰ ਪਹੁੰਚਿਆ ਕਰੋ ਔਰ ਗੁਰੂ ਦੀ ਹਜ਼ੂਰੀ ਅੰਦਰ ਜਾ ਕਰਕੇ ਕੁਛ ਨਾ ਕੁਛ ਗੁਰੂ ਦੀ ਹਜ਼ੂਰੀ ਅੰਦਰ ਜ਼ਰੂਰ ਦਿਆ ਕਰੋ। ਜੋ ਵੀ ਸੇਵਾ ਮਿਲਦੀ ਆਪ ਜ਼ਰੂਰ ਕਰਿਆ ਕਰੋ। ਐਤਵਾਰ, ਸ਼ਨੀਵਾਰ ਨੂੰ ਜੋ ਵੀ ਸਮਾਂ ਆਪ ਜੀ ਨੂੰ ਪ੍ਰਾਪਤ ਹੋਵੇ, ਸਮੇਂ ਦੇ ਵਿੱਚ ਗੁਰੂ ਦੀ ਹਜ਼ੂਰੀ ਅੰਦਰ ਜਾ ਕਰਕੇ ਗੁਰੂ ਦੇ ਚਰਨ ਪਰਸਨ ਕਰਿਆ ਕਰੋ, ਗੁਰੂ ਦੇ ਚਰਨਾਂ ਦਾ ਆਸਰਾ ਤੱਕਿਆ ਕਰੋ। ਗੁਰੂ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਪਕੜ ਕਰਨੀ, ਗੁਰੂ ਤੋਂ ਬਿਨਾਂ ਕਿਸੇ ਨੇ ਸਾਡੀ ਰਾਖੀ ਨਹੀਂ ਕਰਨੀ। ਮੈਂ ਸਾਰੇ ਯੂਥ ਨੂੰ, ਨੌਜਵਾਨ ਸੇਵਕ ਸਭਾ ਨੂੰ ਹੀ ਅੱਜ ਵੀ ਇਹੀ ਬੇਨਤੀ ਕਰਦਾ ਕਿ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਦੀ ਵੱਧ ਚੜ੍ਹ ਕੇ ਅੱਜ ਬੜਾ ਸੋਹਣਾ ਸਮਾਂ ਲੱਗ ਰਿਹਾ ਹੈ, ਜੋ ਨੌਜਵਾਨ ਸੇਵਕ ਸਭਾ ਸਾਰੇ ਵੱਧ ਸੇਵਾ ਨਿਭਾ ਰਹੇ ਹਨ।
ਹੈਲੋ, ਹੈਲੋ। ਰੀਵਾ, ਮੈਂ ਸ਼ਹੀਦਾਂ ਜਾਮ ਤੇ ਆ ਗਿਆ। ਸ਼ਹੀਦਾਂ ਪਹੁੰਚ ਗਏ ਹੋ?
ਗੁਰੂ ਦੀ ਅਪਾਰ ਬਖਸ਼ਿਸ਼, ਬਾਬਾ ਦੀਪ ਸਿੰਘ ਇਹਨਾਂ ਸਾਰਿਆਂ ਦੇ ਸਿਰ ਤੇ ਮਿਹਰਾਂ ਔਰ ਇਹਨਾਂ ਸਾਰਿਆਂ ਨੂੰ ਅਗਾਂਹ ਵਾਸਤੇ ਬਲ ਬੁੱਧੀ ਦਾਤ ਬਖਸ਼ਿਸ਼ ਕਰਨ, ਅਗਾਂਹ ਵਾਸਤੇ ਇਸੇ ਤਰ੍ਹਾਂ ਉਪਰਾਲਾ ਕਰਦੇ ਰਹਿਣ, ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਸੰਗਤਾਂ ਦੇ ਨਾਲ ਚੱਲਦੇ ਰਹਿਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਇਹ ਦਸਤਾਰਾਂ ਸਜਾਉਣ ਤੇ ਗੁਰੂ ਵਾਲੇ ਬਣਨ।
ਸ਼ਹੀਦਾਂ ਆ ਗਏ ਹੋ? ਆ ਗਿਆ, ਆ ਗਿਆ, ਆ ਗਿਆ, 2 ਮਿੰਟ।
ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦਾ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.